ਚੌਪਈ। ਤੁਮਰੀ ਮਹਿਮਾ ਅਪਰ ਅਪਾਰਾ, ਜਾ ਕਾ ਲਹਿਓ ਨ ਕਿਨਹੂ ਪਾਰਾ। ਦੇਵ ਦੇਵ ਰਾਜਨ ਕੇ ਰਾਜਾ, ਦੀਨ ਦਿਆਲ ਗਰੀਬ ਨਿਵਾਜਾ। ਦੋਹਰਾ। ਮੂਕ ਊਚਰੈ ਸਾਸਤਰ ਖਟ, ਪਿੰਗ ਗਿਰਨ ਚੜ ਜਾਏ। ਅੰਧ ਲਖੈ ਬਧਰੋ ਸੁਨੈ, ਜੋ ਕਾਲ ਕਿਰਪਾ ਕਰਾਏ। ਚੌਪਈ। ਕਹਾਂ ਬੁੱਧ ਪ੍ਰਭ ਤੁਛ ਹਮਾਰੀ, ਵਰਨ ਸਕੈ ਮਹਿਮਾ ਜੋ ਤਿਹਾਰੀ। ਹਮ ਨ ਸਕਤ ਕਰ ਸਿਫਤ ਤੁਮਾਰੀ, ਆਪ ਲੇਹੁ ਤੁਮ katha ਸੁਧਾਰੀ। ਕਹਾਂ ਲਗੈ ਇਹੋ ਕੀਟ ਬਖਾਨੈ, ਮਹਿਮਾ ਤੋਰ ਤੁਹੀ ਪ੍ਰਭ ਜਾਣੈ। ਪਿਤਾ ਜਨਮ ਜਿਮ ਪੂਤ ਨ ਪਾਵੈ, ਕਹਾਂ ਤਵਨ ਕਾ ਭੇਦ ਬਤਾਵੈ। ਤੁਮਰੀ ਪ੍ਰਭਾ ਤੁਮੈ ਬਨ ਆਈ, ਔਰਨ ਤੇ ਨਹੀਂ ਜਾਤ ਬਤਾਈ। ਤੁਮਰੀ ਕਿਰਿਆ ਤੁਮ ਹੀ ਪ੍ਰਭ ਜਾਣੋ, ਊਚ ਨੀਚ ਕਸ ਸਕਤ ਬਖਾਨੋ। ਸੇਸ ਨਾਗ ਸਿਰਸ ਹੰਸ ਬਨਾਈ, ਦ્વੈਸ ਹੰਸ ਰਸਨਾ ਸੁਹਾਈ। ਰਟਤ ਅਬ ਲਗੇ ਨਾਮ ਅਪਾਰਾ, ਤੁਮਰੋ ਤਉ ਨ ਪਾਵਤ ਪਾਰਾ। ਤੁਮਰੀ ਕਿਰਿਆ ਕਹਾਂ ਕੋ ਕਹੈ, ਸਮਝਤ ਬਾਦ ਉਰਜ ਮਤ ਰਹੈ। ਸੂਛਮ ਰੂਪ ਨ ਬਰਨਾ ਜਾਈ, ਬਿਰਦ ਸਰੂਪਹਿ ਕਹੋ ਬਨਾਈ। ਤੁਮਰੀ ਪ੍ਰੇਮ ਭਗਤ ਜਬ ਗਹਿ ਹਉ, ਛੋਰ katha ਸਭ ਹੀ ਤਬ ਕਹਿ ਹਉ। ਅਬ ਮੈਂ ਕਹੂੰ ਸੋ ਆਪਣੀ katha, ਸੋਢੀ ਬੰਸ ਉਪਜਿਆ ਜਥਾ। ਦੋਹਰਾ। ਪ੍ਰਥਮ katha ਸੰਖੇਪ ਤੇ ਕਹੋ ਸੋ ਹਿਤ ਚਿਤ ਲਾਏ। ਬਹੁਰ ਬਡੋ ਵਿਸਥਾਰ ਕੈ, ਕਹਿਓ ਸਭੋ ਸੁਨਾਏ। ਚੌਪਈ। ਪ੍ਰਥਮ ਕਾਲ ਜਬ ਕਰਾ ਪਸਾਰਾ, ਓੰਕਾਰ ਤੇ ਸ੍ਰਿਸ਼ਟ ਉਪਾਰਾ। ਕਾਲ ਸੈਣ ਪ੍ਰਥਮੈ ਭਇਓ ਭੂਪਾ, ਅਧਿਕ ਅਤੁਲ ਬਲ ਰੂਪ ਅਨੂਪਾ। ਕਾਲ ਕੇਤ ਦੂਸਰ ਭੂ ਭਇਓ, ਕਰੂਰ ਬਰਸ ਤੀਸਰ ਜਗ ਠਇਓ। ਕਾਲ ਧੁਜ ਚਤੁਰਥ ਨ੍ਰਿਪ ਸੋਹੈ, ਜਿਹ ਤੇ ਭਇਓ ਜਗਤ ਸਭ ਕੋ ਹੈ। ਸਹਸ ਰਾਛ ਜਾ ਕੇ ਸੁਭ ਸੋਹੈ, ਸਹਸ ਪਾਦ ਜਾ ਕੇ ਤਨ ਮੋਹੈ। ਸੇਖ ਨਾਗ ਪਰ ਸੋਇ ਬੋ ਕਰੈ, ਜਗ ਤਹਿ ਸੇਖ ਸਾਇ ਉਚਰੈ। ਏਕ ਸ਼ਰਵਣ ਤੇ ਮੈਲ ਨਿਕਾਰਾ, ਤਾਂ ਤੇ ਮਦ ਕੀਟਪ ਤਨ ਧਾਰਾ। ਦੁਤੀਆ ਕਾਣ ਤੇ ਮੈਲ ਨਿਕਾਰੀ, ਤਾ ਤੇ ਭਈ ਸ੍ਰਿਸ਼ਟ ਇਹ ਸਾਰੀ। ਤਿਨ ਕੋ ਕਾਲ ਬਹੁਰ ਬਧ ਕਰਾ, ਤਿਨ ਕੋ ਮੇਦ ਸਮੁੰਦ ਮੋ ਪਰਾ। ਚਿਕਨ ਤਾਸ ਜਲ ਪਰ ਤਿਰ ਰਹੀ, ਮੇਧਾ ਨਾਮ ਤਬਹਿ ਤੇ ਕਹੀ। ਸਾਧ ਕਰਮ ਜੇ ਪੁਰਖ ਕਮਾਵੈ, ਨਾਮ ਦੇਵਤਾ ਜਗਤ ਕਹਾਵੈ। ਕੁਕ੍ਰਿਤ ਕਰਮ ਜੇ ਜਗ ਮੈਂ ਕਰਹੀ, ਨਾਮ ਅਸੁਰ ਤਿਨ ਕੋ ਸਭ ਧਰਹੀ। ਬਹੁ ਬਿਥਾਰ ਕਹਾਂ ਲਗੈ ਬਖਾਨੀਅਤ, ਗ੍ਰੰਥ ਬਰਨ ਤੇ ਅਤ ਡਰ ਮਾਨੀਅਤ। ਤਿਨ ਤੇ ਹੋਦ ਬਹੁਰ ਨ੍ਰਿਪ ਆਏ, ਦਛ ਪ੍ਰਜਾਪਤ ਜਿਨ ਉਪਜਾਏ। 10 ਸਹੰਸਰ ਤਿਹ ਗ੍ਰਹਿ ਭਈ ਕੰਨਿਆ, ਜਿਹ ਸਮਾਨ ਕਹਿ ਲਗੈ ਨ ਅੰਨਿਆ। ਕਾਲ ਕਿਰਿਆ ਐਸੀ ਤਹ ਭਈ, ਤੇ ਸਭ ਵਿਆਹ ਨਰੇਸਨ ਦਈ। ਦੋਹਰਾ। ਬਿਨਤਾ ਕਦਰੂ ਦਿਤ ਅਦਿਤ, ਏ ਰਿਖ ਬਰੀ ਬਨਾਏ। ਨਾਗ ਨਾਗ ਰਿਪ ਦੇਵ ਸਭ, ਦੈਤ ਲਏ ਉਪਜਾਏ। ਚੌਪਈ। ਤਾਂ ਤੇ ਸੂਰਜ ਰੂਪ ਕੋ ਧਰਾ, ਜਾਂ ਤੇ ਬੰਸ ਪ੍ਰਚੁਰ ਰਵ ਕਰਾ। ਜੋ ਤਿਨ ਕੇ ਕਹਿ ਨਾਮ ਸੁਨਾਉ, katha ਬੜਨ ਤੇ ਅਧਿਕ ਡਰਾਊ। ਤਿਨ ਕੇ ਬੰਸ ਬਿਖੈ ਰਗ ਭਇਓ, ਰਗ ਬੰਸੈ ਜਿਹ ਜਗਹਿ ਚਲਿਓ। ਤਾਂ ਤੇ ਪੁੱਤਰ ਹੋਤ ਭਇਓ ਅਜ ਬਰ, ਮਹਾਰਥੀ ਅਰ ਮਹਾ ਧਨੁਰ ਧਰ। ਜਬ ਤਿਨ ਭੇਸ ਜੋਗ ਕੋ ਲਇਓ, ਰਾਜ ਪਾਟ ਦਸਰਥ ਕੋ ਦਇਓ। ਹੋਤ ਭਇਓ ਵਹਿ ਮਹਾ ਧਨੁਰ ਧਰ, ਤੀਨ ਤ੍ਰਿਆਨ ਬਰਾ ਜਿਹ ਰੁਚ ਕਰ। ਪ੍ਰਥਮ ਜਇਓ ਤਿਹ ਨਾ ਰਾਮ ਕੁਮਾਰਾ, ਭਰਤ ਲਛਮਣ ਸਤਰ ਬਿਦਾਰਾ। ਬਹੁਤ ਕਾਲ ਤਿਨ ਰਾਜ ਕਮਾਇਓ, ਕਾਲ ਪਾਇ ਸੁਰਪੁਰਹਿ ਸਦਾਇਓ। ਸੀਆ ਸੁਤ ਬਹੁਰ ਭਏ ਦੋਇ ਰਾਜਾ, ਰਾਜ ਪਾਟ ਉਨਹੀ ਕਉ ਛਾਜਾ। ਮਦਰ ਦੇਸ ਏ ਸੁਰਜਾ ਬਰੀ ਜਬ, ਭਾਂਤ ਭਾਂਤ ਕੇ ਜਗ ਕੀਏ ਤਬ। ਤਹੀ ਤਿਨੈ ਬਾਦੇ ਦੁਇ ਪੁਰਵਾ, ਏਕ ਕਸੂਰ ਦੁਤੀय ਲਹੁਰਵਾ। ਅਧਿਕ ਪੁਰੀ ਤੇ ਦੋਊ ਬਿਰਾਜੀ, ਨਿਰਖ ਲੰਕ ਅਮਰਾਵਤ ਲਾਜੀ। ਬਹੁਤ ਕਾਲ ਤਿਨ ਰਾਜ ਕਮਾਇਓ, ਜਾਲ ਕਾਲ ਤੇ ਅੰਤ ਫਸਾਇਓ। ਤਿਨ ਤੇ ਪੁੱਤਰ ਪੌਤਰ ਜੇਵੈ, ਰਾਜ ਕਰਤ ਇਹ ਜਗ ਕੋ ਭਏ। ਕਹਾਂ ਲਗੇ ਤੇ ਬਰਨ ਸੁਨਾਉ, ਤਿਨ ਕੋ ਨਾਮ ਨ ਸੰਖਿਆ ਪਾਉ। ਹੋਤ ਚਹੁ ਜੁਗ ਮੈਂ ਜੇ ਆਏ, ਤਿਨ ਕੇ ਨਾਮ ਨ ਜਾਤ ਗਨਾਏ। ਜੋ ਅਬ ਤਉ ਕਿਰਪਾ ਬਲ ਪਾਊ, ਨਾਮ ਜਥਾ ਮਤ ਭਾਗ ਸੁਨਾਉ। ਕਾਲ ਕੇਤ ਅਰ ਕਾਲ ਰਾਏ ਭਨ, ਜਿਨ ਤੇ ਭਏ ਪੁੱਤਰ ਘਰ ਅਨਗਨ। ਕਾਲ ਕੇਤ ਭਇਓ ਬਲੀ ਅਪਾਰਾ, ਕਾਲ ਰਾਏ ਜਿਨ ਨਗਰ ਨਿਕਾਰਾ। ਭਾਜ ਸਨੌੜ ਦੇਸ ਤੇ ਗਏ, ਤਹੀਂ ਭੂਪ ਜਾ ਵਿਆਹਤ ਭਏ। ਤਿਹ ਤੇ ਪੁੱਤਰ ਭਇਓ ਜੋ ਧਾਮਾ, ਸੋਢੀ ਰਾਏ ਧਰਾ ਤਿਹ ਨਾਮਾ। ਬੰਸ ਸਨੌੜ ਤ ਤਿਨ ਤੇ ਥੀਆ, ਪਰਮ ਪਵਿੱਤਰ ਪੁਰਖ ਜੂ ਕੀਆ। ਤਾਂ ਤੇ ਪੁੱਤਰ ਪੌਤਰ ਹੋਇ ਆਏ, ਤੇ ਸੋਢੀ ਸਭ ਜਗਤ ਕਹਾਏ। ਜਗ ਮੈਂ ਅਧਿਕ ਸੋ ਭਏ ਪ੍ਰਸਿੱਧਾ, ਦਿਨ ਦਿਨ ਤਿਨ ਕੇ ਧਨ ਕੀ ਬ੍ਰਿਧਾ। ਰਾਜ ਕਰਤ ਭਏ ਬਿਵਿਧ ਪ੍ਰਕਾਰਾ, ਦੇਸ ਦੇਸ ਕੇ ਜੀਤ ਨਿਰਪਾਰਾ। ਜਹਾਂ ਤਹਾਂ ਤਿਹ ਧਰਮ ਚਲਾਇਓ, ਅਤਰ ਪਤਰ ਕਹਿ ਸੀਸ ਟੁਰਾਇਓ। ਰਾਜ ਸੂਅ ਬਹੁ ਬਾਰਨ ਕੀਏ, ਜੀਤ ਜੀਤ ਦੇਸੇਸ਼ਵਰ ਲੀਏ। ਬਾਜ ਮੇਦ ਬਹੁ ਬਾਰਨ ਕਰੇ, ਸਕਲ ਕਲੂਖ ਨਿਜ ਕੁਲ ਕੇ ਹਰੇ। ਬਹੁਰ ਬੰਸ ਮੈਂ ਬੜੋ ਬਿਖਾਦਾ, ਮੇਟ ਨ ਸਕਾ ਕੋ ਤੇ ਸਾਧਾ। ਵਿਚਰੇ ਬੀਰ ਬਨੈਤ ਅਖੰਡਲ, ਗਹਿ ਗਹਿ ਚਲੇ ਭਿਰਨ ਰਨ ਮੰਡਲ। ਧਨ ਅਰ ਭੂਮ ਪੁਰਾਤਨ ਬੈਰਾ, ਜਿਨ ਕਾ ਮੂਆ ਕਰਤ ਜਗ ਘੇਰਾ। ਮੋਹ ਬਾਦ ਅਹੰਕਾਰ ਪਸਾਰਾ, ਕਾਮ ਕ੍ਰੋਧ ਜੀਤਾ ਜਗ ਸਾਰਾ। ਦੋਹਰਾ। ਧਨ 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 ਕੋ ਭਾਖੀਐ, ਜਾ ਕਾ ਜਗਤ ਗੁਲਾਮ। ਸਭ ਨਿਰਖਤ ਯਾ ਕੋ ਫਿਰੈ, ਸਭ ਚਲ ਕਰਤ ਸਲਾਮ। ਚੌਪਈ। ਕਾਲ ਨ ਕੋਊ ਕਰਨ ਸੁਮਾਰਾ, ਬੈਰ ਬਾਦ ਅਹੰਕਾਰ ਪਸਾਰਾ। ਲੋਭ ਮੂਲ ਇਹ ਜਗ ਕੋ ਹੁਆ, ਜਾ ਸੋ ਚਾਹਤ ਸਭੈ ਕੋ ਮੂਆ।
ਇਤਿ ਸ੍ਰੀ ਬਚਿੱਤਰ ਨਾਟਕ ਗ੍ਰੰਥੇ Subh Bans Baranan ਦੁਤੀਆ ਧਿਆਉ ਅਫਜੂ।